ਸਰਹੰਦ ਤੋਂ ਥੋੜੀ ਦੂਰ ਮਾਧੋਪੁਰ ਨੇੜੇ ਇੱਕ ਵੈਲਡਿੰਗ ਦੀ ਦੁਕਾਨ ਦੇ ਵਿੱਚ ਵੈਲਡਿੰਗ ਕਰਦੇ ਸਮੇਂ ਧਮਾਕਾ ਹੋਣ ਦੇ ਕਾਰਨ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ ਅਤੇ ਇੱਕ ਵਿਅਕਤੀ ਜ਼ਖਮੀ ਹੋ ਗਿਆ। ਇਸੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਰਹੰਦ ਥਾਣੇ ਦੇ ਮੁਖੀ ਸੰਦੀਪ ਸਿੰਘ ਨੇ ਦੱਸਿਆ ਕਿ ਐਚਪੀ ਇੰਜੀਨੀਅਰ ਵਰਕਸ਼ਾਪ ਨੇੜੇ ਮਾਧੋਪੁਰ ਦੇ ਵਿੱਚ ਮਨੋਜ ਤਿਵਾੜੀ ਵਾਸੀ ਗੋਲਡਨ ਸਿਟੀ ਸਰਹੰਦ, ਅਵਤਾਰ ਸਿੰਘ ਕਾਲਾ ਵਾਸੀ ਪਿੰਡ ਸਾਨੀਪੁਰ ਤੇ ਨਰਿੰਦਰ ਕੁਮਾਰ ਪਿੰਡ ਸੁਆਗਹੇੜੀ ਇੱਕ ਤੇਲ ਦੇ ਟੈਂਕਰ ਨੂੰ ਵੈਲਡਿੰਗ ਕਰ ਰਹੇ ਸਨ ਕਿ ਅਚਾਨਕ ਧਮਾਕਾ ਹੋ ਗਿਆ। ਇਸ ਧਮਾਕੇ ਦੇ ਵਿੱਚ ਮਨੋਜ ਤਿਵਾੜੀ ਅਤੇ ਅਵਤਾਰ ਸਿੰਘ ਕਾਲਾ ਦੀ ਮੌਤ ਹੋ ਗਈ ਹੈ, ਜਦਕਿ ਨਰਿੰਦਰ ਕੁਮਾਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਸਰਹਿੰਦ ਥਾਣੇ ਦੇ ਮੁਖੀ ਸੰਦੀਪ ਸਿੰਘ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਸੂਚਨਾ ਮਿਲੀ ਹੈ ਤਾਂ ਉਹ ਥਾਣਾ ਸਰਾਧੇ ਐਸਐਚਓ ਸੰਦੀਪ ਸਿੰਘ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਨੇ ਅਤੇ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਅਵਤਾਰ ਸਿੰਘ ਕਾਲਾ ਦੀ ਲਾਸ਼ ਲਗਭਗ 50 ਫੁੱਟ ਦੂਰੀ ਤੇ ਮਿਲੀ ਹੈ।
ਹਾਂਜੀ, ਇੱਥੇ ਆਪਣੇ ਮਾਧੋਪੁਰ ਚੌਂਕ ਕੋਲੇ ਐਚਪੀ ਇੰਜੀਨੀਅਰਿੰਗ ਹੈਗੀ ਹੈ ਵਰਕਸ਼ਾਪ, ਜਿਹੜੀ ਕਿ ਆਪਣੀ ਫਿਊਲ ਟੈਂਕਾਂ ਦੀ ਜਿਹੜੀ ਰਿਪੇਅਰ ਕਰਦੇ ਸੀਗੇ। ਉੱਥੇ ਇੱਕ ਮਤਲਬ ਕਿ fuel tank ਦੀ ਰਿਪੇਅਰ ਕਰਦੇ ਹੋਏ ਤਿੰਨ ਜਣੇ ਦੀ ਮਤਲਬ ਕਿ ਜਿਹਦੇ ਵਿੱਚ ਅਵਤਾਰ ਸਿੰਘ ਕਾਲਾ ਤੇ ਮਨੋਜ ਤਿਵਾਰੀ ਦੋਨੋਂ ਸਰਹੰਦ ਦੇ ਰਹਿਣ ਵਾਲੇ ਆ, ਉਹਨੇ ਡੈਥ ਹੋ ਗਈ ਹੈ ਤੇ ਇੱਕ ਜਿਹੜਾ ਨਰਿੰਦਰ ਕੁਮਾਰ ਹੈਗਾ ਉਹ ਇੰਜਰਡ ਹੈਗਾ, ਜਿਹਨੂੰ fatehgarh sahib ਵਿੱਚ ਦਾਖਲ ਕਰਾ ਦਿੱਤਾ ਗਿਆ ਸਿਵਲ ਹਸਪੀਟਲ ਦੇ ਵਿੱਚ। ਹਾਂਜੀ, ਇਹਦੇ ਵਿੱਚ fuel tank ਦੀ ਇਹ ਰਿਪੇਅਰ ਕਰ ਰਹੇ ਸੀਗੇ। ਮੁੱਢਲੀ ਪੜਤਾਲ 'ਚ ਪਤਾ ਲੱਗਦਾ ਵੀ ਉਹਦਾ ਇੱਕ ਜਿਹੜਾ ਹੈਗਾ ਪਾਸਾ ਜਿਹੜਾ ਫਟ ਗਿਆ, ਜਿਹਦੇ ਨਾਲ ਉਹਨਾਂ ਦੀ ਬਾਡੀ ਤੇ ਇੰਜਰੀਜ਼ ਆਈਆਂ, ਜਿਹਦੇ ਕਰਕੇ ਉਹ ਦੋ ਬੰਦੇ ਦੀ ਡੈਥ ਹੋਈ ਹੈ, ਇੱਕ ਜਣਾ ਇੰਜਰਡ ਹੈ।
ਸਰ, ਕੀ ਵਰਕਸ਼ਾਪ 'ਚ ਕੀ ਸੀਗਾ ਇਹ?
ਇਹ ਫਿਊਲ ਟੈਂਕਾਂ ਦੀ ਵਰਕਸ਼ਾਪ ਸੀਗੀ, ਜਿਹਦੇ ਵਿੱਚ ਇਹਨਾਂ ਦੀ ਰਿਪੇਅਰ ਕਰਦੇ ਸੀ ਤੇ ਉਹਨੂੰ ਬਣਾਇਆ ਜਾਂਦਾ ਸੀ ਫਿਊਲ ਟੈਂਕਾਂ।
ਅਗਲੀ ਕਾਰਵਾਈ ਕੀ ਕਰ ਰਹੇ ਸਰ?
ਅੱਗੇ ਇਹਨਾਂ ਨੂੰ ਬਾਡੀਜ਼ ਨੂੰ ਜਿਹੜੀਆਂ ਹੈਗੀਆਂ ਅਸੀਂ fatehgarh sahib ਵਿੱਚ ਰੱਖ ਦਿੱਤਾ ਗਿਆ ਹੈ। ਹੁਣ ਜਿਹੜੀ ਇੰਜਰਡ ਹੈਗਾ ਉਹਦੇ ਬਿਆਨ ਦੇ ਉੱਤੇ ਅਸੀਂ ਅੱਗੇ ਕਾਰਵਾਈ ਕਰਾਂਗੇ।
ਠੀਕ ਹੈ ਸਰ।